ਅੱਗੇ KS ਦਾ ਇਹ ਕਿਹੜਾ ਮਾਡਲ ਹੈਗਾ?
ਇਹ 22 ਮਾਡਲ ਆ ਜੀ ਕੇਸ ਦਾ, ਬੰਦ ਬਾਡੀ ਜੀ, 59 11 ਟਾਇਰ ਹੈ ਜੀ।
ਬਾਈ ਮਾਡਲ, ਬੰਦ ਬਾਡੀ ਨਾ ਬਾਈ, 59 ਦੇ ਟਾਇਰਾਂ 'ਚ। ਤੇ ਰੀਪਰ ਰੰਗ ਰੂਪ ਦਾ ਇਹ ਵੀ ਪੂਰਾ ਸੋਹਣਾ ਪਿਆ ਯਾਰ।
ਇਹ ਵੀ ਪੂਰਾ ਸਾਫ ਸੁਥਰਾ ਜਿਹੜਾ ਹੀ ਮੰਨ ਚਲੋ ਹੈਗਾ ਨੇ ਜੈਨੂਅਨ, ਕਟਰ 'ਚ ਰੰਗ ਪੂਰਾ ਪਿਆ ਜੀ।
ਕਟਰ 'ਚ ਰੰਗ ਦਿਖਾਈ ਬਈ।
ਮੰਨ ਚਲੋ ਕੋਈ ਟੱਚਿੰਗ ਫਚਿੰਗ ਵਾਲੀ ਗੱਲ ਨਹੀਂ, ਜਿਹੜਾ ਕਵਰ ਤੇ ਮਾੜੀ ਮੋਟੀ ਕੋਈ ਜਰ ਜੁਰ ਰਹੀ ਉਹ ਨਾਲ ਆਈ ਪਈ ਹੈ ਜੈਨੂਅਨ।
ਅੱਛਾ, ਆਪਾਂ ਕੋਈ ਰੰਗ ਵਗੈਰਾ ਨਹੀਂ ਕੀਤਾ।
ਹਾਂ, ਜੇ ਪੇਂਟ ਵਗੈਰਾ ਕਰਿਆ ਹੋਵੇ ਤਾਂ ਫਿਰ ਆਹ ਪਤਾ ਲੱਗ ਜਾਂਦਾ ਵੀ ਪੇਂਟ ਹੋਇਆ ਹੈ।
ਹਾਂ, ਆ ਦਿਖਾ ਦੀ ਬਈ ਗੱਗੀ ਇੱਥੋਂ, ਇਹਦੇ ਕੋਈ ਉਹ ਵੀ ਨਹੀਂ ਹੈਗਾ, ਐਮਪੀ ਯੂਪੀ ਵਾਲੇ ਨਹੀਂ ਇੱਥੋਂ ਭੰਨੇ ਪਏ ਹੁੰਦੇ ਹਨਾ ਬਈ।
ਹਾਂ, ਭੰਨੇ ਹੁੰਦੇ ਆ ਰੀਪਰ, ਪੂਰਾ ਸਾਫ ਸੁਥਰਾ ਰੀਪਰ।
ਪੂਰਾ ਸੰਭਾਲ 'ਚ ਚੱਲਿਆ ਹੋਇਆ ਇਹ। ਤੇ ਇਹ ਲਵੇਟਾਂ ਦਾ ਓਕੇ ਆ, ਬੈਕ ਤੋਂ ਵੀ ਦਿਖਾ ਦੀ ਇਹਨੂੰ, ਜਮਾ ਦਾਣੇ ਤੇ ਆ ਕੰਮ, ਜਦੋਂ ਮਰਜ਼ੀ ਚਲਾ ਸਕਦਾ ਬੰਦਾ।
ਹਾਂਜੀ, ਪੂਰਾ ਜੀ। ਇਹ ਵੀ ਲਪੇਟਾਂ ਦਾ ਸਹੀ ਰੀਪਰ ਆ ਜੀ। ਹਾਂ, ਦਾਣੇ ਤੇ। ਹਾਂਜੀ ਹਾਂਜੀ ਹਾਂਜੀ।
ਠੀਕ ਹੈ। ਤੇ ਇਹ ਚੱਲਿਆ ਕਿਹੜੇ ਟਰੈਕਟਰ ਤੇ ਆ?
ਇਹ 855 ਦੀ ਇਹ ਚੱਲਿਆ ਜੀ।
ਠੀਕ ਹੈ, 855 ਚੱਲਿਆ ਹੋਇਆ। ਜੇ ਕਿਸੇ ਮੇਰੇ ਵੀਰ ਨੇ ਲੈਣਾ, ਬਲੇਟਾਂ ਦੇ ਪਾਸੇ ਬਦਲ ਕੇ,
ਪਲੇਟਾਂ ਦੇ ਪਾਸੇ ਬਦਲ ਕੇ ਚੱਲ ਜੂ, ਕੋਈ ਥੋੜੀ ਮੋਟੀ ਹੋਰ ਰਿਪੇਅਰ ਹੁੰਦੀ ਹੈ ਜੀ, ਜਿਵੇਂ ਫਿੰਗਰਾਂ ਲਾ ਲਓ ਜਾਂ ਕੋਈ ਹੋਰ ਮਾੜੀ ਮੋਟੀ।
ਠੀਕ ਹੈ, ਕਿਸੇ ਨੇ ਪੈਸੇ ਕਮਾਉਣੇ ਨੇ ਛੇਤੀ, ਮੰਨ ਲਓ ਵੀ ਇਕੱਲੇ ਬਲੇਡਾਂ ਦੇ ਪਾਸੇ ਬਦਲ ਕੇ ਡਰਾਈਵਰ ਤੇ ਕ੍ਰੋਸ ਪਾ ਕੇ ਟਰੈਕਟਰ ਦਾ ਲੈ ਕੇ ਆ ਜਾਓ, ਚਲਾ ਲਓ, ਪੈਸੇ ਕਮਾ ਲਓ ਹਨਾ ਬਾਈ।
ਹਾਂਜੀ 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 ਹਾਂਜੀ।
ਥੋੜੇ ਜਿਹੇ ਖਰਚਿਆਂ 'ਚ ਹੀ ਚੱਲ ਪਊ ਇਹ। ਮੰਨ ਲਓ ਬਲੇਡ ਵੀ ਅੱਧੇ ਅੱਧ ਪਚੱਧ ਤਾਂ ਪਈ ਹੋਣਗੇ ਵਿੱਚ।
ਅੱਧ ਪਚੱਧ ਹਾਂ ਪਏ ਹੋਣਗੇ ਜੀ ਵੈਸੇ।
ਠੀਕ ਹੈ।